ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ, ਤੇ ਅੱਜ ਆਪਾਂ ਜਿਹੜੀ ਨਵੀਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਹੈ ਜੀ, ਦੇਖੋ ਆਪਾਂ ਇਹਦਾ ਪਹਿਲਾਂ ਆਪਾਂ ਤੜਕਾ ਕੱਟ ਲਿਆ। ਮੈਂ ਦੋ ਪਿਆਜ਼ ਲਏ ਆ, ਦੋ ਟਮਾਟਰ ਲਏ ਨੇ ਤੇ ਅਦਰਕ ਤੇ ਲਸਣ ਲੰਬਾ ਲੰਬਾ ਕੱਟ ਲਿਆ ਪਤਲਾ ਜਿਹਾ ਰੱਖ ਕੇ, ਤੇ ਮੈਂ ਪੰਜ ਮਿਰਚਾਂ ਲਈਆਂ ਨੇ। ਇਹ ਰੈਸਪੀ ਹੈ ਜੀ ਆਲੂ ਗੋਭੀ ਦੀ। ਇਹ ਹੈ ਜੀ ਇੱਕ ਫੁੱਲ ਮੈਂ ਗੋਭੀ ਦਾ ਲਿਆ, ਦੋ ਆਲੂ ਲਏ ਆ। ਤੇ ਇੱਧਰ ਮੈਂ ਪੈਨ ਵਿੱਚ ਰੱਖ ਲਿਆ ਤੇਲ। ਆਪਾਂ ਪਹਿਲਾਂ ਇਹਨੂੰ ਗੋਭੀ ਤੇ ਆਲੂ ਨੂੰ ਫਰਾਈ ਕਰਾਂਗੇ, ਉਸ ਤੋਂ ਬਾਅਦ ਫਿਰ ਇਹਦਾ ਆਪਾਂ ਤੜਕਾ ਲਗਾਵਾਂਗੇ। ਇਹ ਜੋ ਆਪਾਂ ਸਬਜ਼ੀ ਬਣਾ ਰਹੇ ਹਾਂ, ਇਹ ਆਲੂ ਗੋਭੀ ਦੀ ਮਸਾਲੇਦਾਰ ਸਬਜ਼ੀ ਆ। ਇਹ ਹਲਵਾਈ ਸਟਾਈਲ 'ਚ ਬਣਾਵਾਂਗੇ ਆਪਾਂ, ਜਿੱਦਾਂ ਕਿ ਹਲਵਾਈ ਬਣਾਉਂਦੇ ਆ। ਚਲੋ ਜੀ, ਫਿਰ ਕਰਦੇ ਹਾਂ ਸਟਾਰਟ। ਲਓ ਜੀ, ਪਹਿਲਾਂ ਆਪਾਂ ਆਲੂ ਫਰਾਈ ਕਰਾਂਗੇ। ਪਹਿਲਾਂ ਆਪਾਂ ਆਲੂ ਫਰਾਈ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਗੋਭੀ ਫਰਾਈ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਤੜਕਾ ਲਗਾਉਣਾ। ਜਿੱਦਾਂ ਵਿਆਹਾਂ ਸ਼ਾਦੀਆਂ ਵਿੱਚ ਹਲਵਾਈ ਬਣਾਉਂਦੇ ਆ ਨਾ, ਜਿਹੜੀ ਆਪਾਂ ਹਲਵਾਈਆਂ ਦੀ ਬਣੀ ਹੋਈ ਖਾਂਦੇ ਆ ਨਾ ਮਿਕਸ ਸਬਜ਼ੀ, ਉਹ ਹਮੇਸ਼ਾ ਇਦਾਂ ਹੀ ਬਣਾਉਂਦੇ ਆ। ਪਹਿਲਾਂ ਜਿੰਨੀਆਂ ਵੀ ਉਹ ਸਬਜ਼ੀਆਂ ਇਕੱਠੀਆਂ ਕਰਦੇ, ਪਹਿਲਾਂ ਉਹ ਸਾਰੀਆਂ ਫਰਾਈ ਕਰਦੇ ਆ, ਫਿਰ ਉਹਨਾਂ ਨੂੰ ਉਹ ਸੁੱਕਾ ਇਦਾਂ ਲਗਾਉਂਦੇ ਆ, ਤੜਕਾ ਮਸਾਲੇਦਾਰ ਬਣਾਉਂਦੇ ਆ ਪੂਰਾ, ਤੇ ਫਿਰ ਤੜਕਾ ਲਗਾਉਂਦੇ ਆ। ਅੱਜ ਆਪਾਂ ਉਸੇ ਸਟਾਈਲ ਵਿੱਚ ਤਿਆਰ ਕਰਾਂਗੇ ਆਲੂ ਗੋਭੀ ਦੀ ਮਸਾਲੇਦਾਰ ਸਬਜ਼ੀ। ਲਓ ਜੀ, ਥੋੜੇ ਜਿਹੇ ਆਪਾਂ ਹੋਰ ਫਰਾਈ ਕਰਾਂਗੇ ਆਲੂ, ਤਿੰਨ ਕੁ ਮਿੰਟ ਲੱਗਣਗੇ ਆਪਣੇ ਆਲੂ ਫਰਾਈ ਹੋਣ ਨੂੰ। ਉਸ ਤੋਂ ਬਾਅਦ ਫਿਰ ਆਪਾਂ ਗੋਭੀ ਫਰਾਈ ਕਰਦੇ ਹਾਂ। ਲਓ ਜੀ, ਆਲੂ ਆਪਾਂ ਫਰਾਈ ਕਰ ਲਏ ਆ ਤੇ ਹੁਣ ਆਪਾਂ ਪਾ ਦਿੱਤੇ ਵਿੱਚ ਗੋਭੀ। ਦੋ ਵਾਰ ਆਪਾਂ ਗੋਭੀ ਫਰਾਈ ਕਰਾਂਗੇ। ਗੋਭੀ ਆਪਣੀ ਥੋੜੀ ਜ਼ਿਆਦਾ ਆਲੂਆਂ ਨਾਲੋਂ, ਤੇ ਦੋ ਵਾਰ ਵਿੱਚ ਹੋਏਗੀ। ਤੇ ਇਹ ਆਪਣੇ ਆਲੂ ਆ ਜੀ। ਇਹ ਦਿਲ ਕਰਦਾ ਇਦਾਂ ਹੀ ਇਹਦੇ ਨਮਕ ਮਿਰਚ ਲਗਾਓ ਤੇ ਸਨੈਕਸ ਆਪਣੇ ਰੈਡੀ ਹੋਏ ਪਏ। ਇਦਾਂ ਵੀ ਇਹਨੂੰ ਆਪਾਂ ਖਾ ਸਕਦੇ ਹਾਂ, ਬਟ ਆਪਾਂ ਨੇ ਸਬਜ਼ੀ ਬਣਾਉਣੀ ਹੈ, ਇਸ ਲਈ ਆਪਾਂ ਇਦਾਂ ਹੀ ਰੱਖਾਂਗੇ ਇਹਨਾਂ ਨੂੰ, ਨਹੀਂ ਖਾਵਾਂਗੇ। ਲੋ ਜੀ, ਗੋਭੀ ਆਪਣੀ ਹੋ ਰਹੀ ਫਰਾਈ। ਇਹ ਹੈ ਸਾਡੇ ਬਾਹਰ ਦਾ ਵਿਊ। ਬਾਰਿਸ਼ ਚੱਲ ਰਹੀ ਹੈ ਜ਼ੋਰਾਂ ਤੇ ਉਸੇ ਤਰ੍ਹਾਂ ਹੀ। ਅੱਜ ਸਾਡੇ ਪੰਜਵਾਂ ਦਿਨ ਹੋ ਗਿਆ ਬਾਰਿਸ਼ ਹੁੰਦੀ ਨੂੰ, ਇਦਾਂ ਹੀ ਜਾ ਰਹੀ ਹੈ ਤੇ ਲੱਗਦਾ ਦੋ ਚਾਰ ਦਿਨ ਹੋਰ ਇਦਾਂ ਹੀ ਚੱਲੇਗੀ। ਲੋ ਜੀ, ਹੁਣ ਆਪਾਂ ਆਹ ਵਾਲੀ ਗੋਭੀ ਕੱਢ ਲੈਣੇ, ਫਿਰ ਆਪਾਂ ਨੈਕਸਟ ਪੂਰ ਪਾਵਾਂਗੇ। ਸਾਹਮਣੇ ਦੇਖੋ ਜੀ, ਸਾਡੇ ਲੱਗੀ ਰੌਣਕ ਪੂਰੀ, ਹੋ ਗਿਆ ਟ੍ਰੈਫਿਕ ਜਾਮ। ਬਾਰਿਸ਼ ਦੀ ਵਜ੍ਹਾ ਨਾਲ ਸ਼ਾਇਦ ਕੋਈ ਹੋ ਜਾਂਦੀ ਹੈ ਕਈ ਵਾਰ ਗੱਲਬਾਤ, ਤੇ ਉਹਦੇ ਨਾਲ ਫਿਰ ਟ੍ਰੈਫਿਕ ਹੋ ਜਾਂਦਾ ਹੈ ਜੀ ਜਾਮ ਬਹੁਤ ਜ਼ਿਆਦਾ। ਤੇ ਅਜੇ ਤਾਂ ਬਹੁਤ ਹੀ ਥੋੜਾ ਹੀ ਆ, ਸਟਾਰਟ ਹੀ ਹੋ ਰਿਹਾ ਵਾ, ਤੇ ਕਈ ਵਾਰ ਤਾਂ ਦੋ ਦੋ ਘੰਟੇ ਵੀ ਲੱਗ ਜਾਂਦੇ ਆ, ਕਿਉਂਕਿ ਆਵਾਜਾਈ ਇੰਨੀ ਕੁ ਜ਼ਿਆਦਾ, ਚਾਹੇ ਨਹੀਂ ਇੱਥੇ ਜਲਦੀ ਕਰ ਦਿੰਦੇ ਆ ਸਾਰਾ ਕੁਝ ਸਾਫ਼, ਪਰ ਫਿਰ ਵੀ ਟਾਈਮ ਲੱਗ ਜਾਂਦਾ ਕਿਉਂਕਿ ਆਵਾਜਾਈ ਬਹੁਤ ਜ਼ਿਆਦਾ।
ਲਓ ਜੀ, ਆਲੂ ਗੋਭੀ ਜਿਹੜੇ ਆਪਣੇ ਇਹ ਫਰਾਈ ਹੋ ਚੁੱਕੇ ਨੇ ਤੇ ਹੁਣ ਮੇਰਾ ਦਿਲ ਇਦਾਂ ਕਰਦਾ ਕਿ ਥੋੜਾ ਜਿਹਾ ਤੇ ਬਰੂਰਾ ਬੇਸਣ ਤੇ ਨਮਕ, ਮਿਰਚ, ਮਸਾਲੇ ਪਾ ਕੇ ਤੇ ਪਕੌੜੇ ਬਣਾ ਕੇ ਖਾਦੇ ਜਾਣ, ਕਿਉਂਕਿ ਵੈਸੇ ਵੀ ਸਾਡੇ ਬਾਰਿਸ਼ ਹੋ ਰਹੀ ਹੈ। ਨਾਲ ਬਸ ਚਾਹ ਦਾ ਕੱਪ ਹੋ ਜਾਣਾ ਤਿਆਰ। ਬਟ ਨਹੀਂ, ਅਸੀਂ ਕਰਾਂਗੇ ਕੰਟਰੋਲ ਕਿਉਂਕਿ ਅਸੀਂ ਸਬਜ਼ੀ ਬਣਾਉਣੀ ਹੈ। ਚਲੋ ਜੀ, ਅੱਗੇ ਕਰਦੇ ਹਾਂ। ਲਓ ਜੀ, ਆਪਾਂ ਇਸੇ ਆਇਲ ਦੇ ਵਿੱਚ ਹੀ ਆਪਾਂ ਤੜਕਾ ਲਗਾਵਾਂਗੇ, ਇਹ ਵੇਸਟ ਨਹੀਂ ਕਰਾਂਗੇ। ਇਹਦੇ ਵਿੱਚ ਹੀ ਆਪਾਂ ਪਾਵਾਂਗੇ ਜੀਰਾ, ਨਾਲ ਹੀ ਆਪਾਂ ਪਾਵਾਂਗੇ ਜੋ ਆਪਣਾ ਲਸਣ ਤੇ ਅਦਰਕ ਹੈ। ਥੋੜਾ ਜਿਹਾ ਇਹਨੂੰ ਸੇਕ ਲਵਾਵਾਂਗੇ ਤੇ ਨਾਲ ਹੀ ਫਿਰ ਆਪਾਂ ਮਿਰਚਾਂ ਤੇ ਉਸ ਤੋਂ ਬਾਅਦ ਪਿਆਜ਼ ਐਡ ਕਰਾਂਗੇ। ਲਓ ਜੀ, ਨਾਲ ਆਪਾਂ ਕਰਾਂਗੇ ਮਿਰਚਾਂ ਐਡ। ਇਸ ਦੇ ਨਾਲ ਹੀ ਬਸ ਆਪਾਂ ਪਿਆਜ਼ ਐਡ ਕਰ ਦੇਣਾ। ਲਓ ਜੀ, ਆਪਾਂ ਪਿਆਜ਼ ਐਡ ਕਰ ਦਿੱਤੇ। ਆਪਾਂ ਪਿਆਜ਼ ਲੰਬੇ ਤੇ ਪਤਲੇ ਪਤਲੇ ਕੱਟੇ ਆ ਤੇ ਇਸੇ ਤਰ੍ਹਾਂ ਹੀ ਆਪਾਂ ਨੇ ਟਮਾਟਰ ਕੱਟੇ ਆ। ਲੰਬੀਆਂ ਸਲਾਈਸ ਕੀਤੀਆਂ ਨੇ ਇਹਦੀਆਂ ਤੇ ਪਤਲੀਆਂ ਪਤਲੀਆਂ। ਲਓ ਜੀ, ਪਿਆਜ਼ ਭੁੱਜ ਚੁੱਕੇ ਆ, ਨਾਲ ਹੀ ਆਪਾਂ ਟਮਾਟਰ ਐਡ ਕਰ ਦਾਂਗੇ, ਮਿਕਸ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਨਮਕ ਐਡ ਕਰਾਂਗੇ, ਬਾਕੀ ਮਸਾਲੇ ਆਪਾਂ ਫੇਰ ਐਡ ਕਰਦੇ ਹਾਂ। ਲਓ ਜੀ, ਬਾਕੀ ਆਪਾਂ ਮਸਾਲੇ ਐਡ ਕਰਦੇ ਹਾਂ। ਆਪਾਂ ਨੇ ਐਡ ਕਰਨਾ ਜੀਰਾ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ ਤੇ ਥੋੜੀ ਆਪਾਂ ਕਰਾਂਗੇ ਕਾਲੀ ਮਿਰਚ, ਦਾਲਚੀਨੀ ਦਾ ਪਾਊਡਰ ਤੇ ਹਿੰਗ ਮੈਂ ਪਹਿਲਾਂ ਜੀਰੇ ਦੇ ਨਾਲ ਹੀ ਪਾ ਲਈ ਸੀਗੀ। ਤੇ ਬਸ ਜੀ, ਆਪਾਂ ਇੰਨੇ ਕੀ ਮਸਾਲੇ ਐਡ ਕਰਾਂਗੇ। ਹਲਦੀ ਹੋ ਗਈ ਹੈ, ਮਸਾਲਾ ਬਸ ਆਪਣਾ ਰੈਡੀ ਹੈ। ਇੱਕ ਮਿੰਟ ਬਸ ਇਹਨੂੰ ਆਪਾਂ ਹੋਰ ਪਕਾਵਾਂਗੇ, ਫਿਰ ਆਪਾਂ ਸਬਜ਼ੀ ਵਿੱਚ ਐਡ ਕਰਾਂਗੇ ਜੋ ਆਪਣੇ ਆਲੂ ਗੋਭੀ ਫਰਾਈ ਕੀਤੇ ਹੋਏ ਆ। ਜਿੱਦਾਂ ਇਹਦੇ ਵਿੱਚ ਪਾਣੀ ਦੀ ਮੈਨੂੰ ਬਿਲਕੁਲ ਜ਼ਰੂਰਤ ਨਹੀਂ ਪਈ ਹੈਗੀ। ਅਗਰ ਆਪਾਂ ਪਾਣੀ ਐਡ ਕਰਨਾ ਮਸਾਲੇ ਵਿੱਚ ਥੋੜਾ, ਤੇ ਆਪਾਂ ਗਰਮ ਪਾਣੀ ਐਡ ਕਰਾਂਗੇ, ਠੰਡਾ ਪਾਣੀ ਐਡ ਨਹੀਂ ਕਰਨਾ। ਉਹਦੇ ਨਾਲ ਬਹੁਤ ਟੇਸਟ ਜਿਹੜਾ ਠੰਡੇ ਪਾਣੀ ਨਾਲ ਚੇਂਜ ਹੋ ਜਾਂਦਾ ਤੇ ਗਰਮ ਗਰਮ ਦੇ ਵਿੱਚ ਆਪਾਂ ਠੰਡਾ ਪਾਣੀ ਪਾ ਦਿੰਦੇ ਆ ਨਾ, ਤੇ ਮਸਾਲੇ ਦੀ ਪੱਟੀ ਮੇਸ ਹੋ ਜਾਂਦੀ ਹੈ। ਤੇ ਆਪਾਂ ਗਰਮ ਪਾਣੀ ਐਡ ਕਰਨਾ ਅਗਰ ਕਰਨਾ, ਜਿੱਦਾਂ ਮੈਨੂੰ ਜ਼ਰੂਰਤ ਨਹੀਂ ਪਈ, ਮੈਂ ਇਦਾਂ ਹੀ ਇਹਨੂੰ ਕਰਾਂਗੀ। ਲਓ ਜੀ, ਮਸਾਲਾ ਆਪਣਾ ਬਿਲਕੁਲ ਰੈਡੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਗੋਭੀ ਐਡ ਕਰਾਂਗੇ। ਮਿਕਸ ਕਰ ਦਾਂਗੇ ਸਾਰਾ ਆਪਾਂ ਮਸਾਲਾ ਜਿਹੜਾ।
ਲਓ ਜੀ, ਆਪਾਂ ਸਬਜ਼ੀ ਮਿਕਸ ਕਰ ਦਿੱਤੀ ਹੈ ਮਸਾਲੇ ਵਿੱਚ। ਇੱਕ ਤੋਂ ਦੋ ਮਿੰਟ ਦੇ ਆਪਾਂ ਬਸ ਇਹਨੂੰ ਪਕਾਉਣਾ, ਕਿਉਂਕਿ ਆਪਣੇ ਜਿਹੜੇ ਆਲੂ ਗੋਭੀ ਪਹਿਲਾਂ ਹੀ ਫਰਾਈ ਹੋ ਚੁੱਕੇ ਆ ਤੇ ਇੰਨੀ ਉਹਨੂੰ ਪਕਾਉਣ ਦੀ ਲੋੜ ਨਹੀਂ, ਪਹਿਲਾਂ ਹੀ ਉਹ ਅੱਧੀ ਤੇ ਬਣ ਗਈ ਹੈ। ਬਸ ਥੋੜਾ ਬਹੁਤ ਹੀ ਆ ਉਹ, ਹੁਣ ਆਪਾਂ ਬਸ ਕਰਕੇ ਇੱਕ ਮਿੰਟ ਪਕਾ ਕੇ ਉਸ ਤੋਂ ਬਾਅਦ ਧਨੀਆ ਐਡ ਕਰਕੇ ਆਪਣੀ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੈ ਜੀ, ਆਲੂ ਗੋਭੀ ਦੀ ਮਸਾਲੇਦਾਰ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਰੈਡੀ ਆ, ਹਲਵਾਈ ਸਟਾਈਲ ਮਸਾਲੇਦਾਰ ਸਬਜ਼ੀ। ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਇੰਨੀ ਕੁ ਸੋਹਣੀ ਖੁਸ਼ਬੂ ਆ ਰਹੀ ਆ ਨਾ ਇਹਦੇ ਵਿੱਚੋਂ, ਆਹਾ, ਦਿਲ ਕਰਦਾ ਕਿ ਬਸ ਜਲਦੀ ਜਲਦੀ ਰੋਟੀ ਬਣਾਓ ਤੇ ਜਲਦੀ ਜਲਦੀ ਪਹਿਲਾਂ ਰੋਟੀ ਖਾਓ, ਇੰਨੀ ਸੋਹਣੀ ਖੁਸ਼ਬੂ ਆ। ਤੁਸੀਂ ਵੀ ਜੀ ਇੱਕ ਵਾਰ ਇਦਾਂ ਦੀ ਇਦਾਂ ਮੇਰੇ ਸਟਾਈਲ ਨਾਲ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਕਿ ਤੁਹਾਨੂੰ ਆਲੂ ਗੋਭੀ ਦੀ ਇਹ ਸਬਜ਼ੀ ਤੁਹਾਨੂੰ ਕਿੱਦਾਂ ਲੱਗੀ ਆ। ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਅਗਰ ਫਸਟ ਟਾਈਮ ਦੇਖ ਰਹੇ ਹੋ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thanks for watching. ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਰੱਬ ਰਾਖਾ।